ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸੁਖਦੀਪ ਸਿੰਘ ਮੀਕੇ, ਪੰਥ ਸੇਵਕ ਜਥਾ ਮਾਝਾ ਤੋਂ। ਪਿਛਲੇ ਦਿਨੀ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਨਵਾਂ ਸ਼ਹਿਰ ਵਿਖੇ ਪੰਥ ਸੇਵਕ ਜਥਾ ਦੁਆਬਾ ਵੱਲੋਂ ਇੱਕ ਪੰਥਕ ਇਕੱਤਰਤਾ ਸੱਦੀ ਗਈ ਸੀ, ਜਿਹਦੇ ਵਿੱਚ ਇਲਾਕੇ ਦੇ ਤੇ Punjab ਭਰ ਦੇ ਜਥਿਆਂ, ਸੰਸਥਾਵਾਂ, ਸੰਪਰਦਾਵਾਂ, ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਆਪਣੇ ਵਿਚਾਰ ਪ੍ਰਗਟ ਕਰਨ ਲਈ, ਸ਼ਮੂਲੀਅਤ ਕਰਨ ਲਈ ਹਾਜ਼ਰ ਹੋਏ ਸੀ। ਸੋ ਜੋ ਗੁਰੂ Khalsa ਪੰਥ ਦੀ ਰਵਾਇਤ ਰਹੀ ਆ ਕਿ ਕੋਈ ਵੀ ਸਾਂਝਾ ਫੈਸਲਾ ਕਰਨ ਦੇ ਲਈ ਖਾਲਸਾਈ ਰਵਾਇਤ ਅਨੁਸਾਰ ਜਿਸ ਜਥੇ ਵੱਲੋਂ ਇਕੱਤਰਤਾ ਸੱਦੀ ਜਾਂਦੀ ਆ, ਉਹ ਜਥੇ ਦਾ ਜਥੇਦਾਰ ਸਾਖੀ ਸਿੰਘ ਦੇ ਰੂਪ ਵਿੱਚ ਮੌਕੇ ਤੇ ਹਾਜ਼ਰ ਜਥੇਬੰਦੀਆਂ ਦੇ ਸੰਗਤ ਦੇ ਵਿੱਚੋਂ ਪੰਜ ਸਿੰਘ ਚੁਣਦਾ ਆ। ਸੋ ਉਸ ਰਵਾਇਤ ਅਨੁਸਾਰ ਜਥੇਦਾਰ ਜਰਨੈਲ ਸਿੰਘ, ਜੋ ਪੰਥ ਸੇਵਕ ਜਥਾ ਦੁਆਬਾ ਦੇ ਜਥੇਦਾਰ ਸੀ, ਉਹਨਾਂ ਨੇ ਸਾਖੀ ਸਿੰਘ ਦੀ ਭੂਮਿਕਾ ਨਿਭਾਉਂਦਿਆਂ ਹੋਇਆਂ ਮੌਕੇ ਤੇ ਪੰਜ ਸਿੰਘ ਚੁਣੇ। ਤੋਂ ਜੋ ਜਥੇਬੰਦੀਆਂ ਦੇ ਨੁਮਾਇੰਦੇ ਹਾਜ਼ਰ ਸੀ, ਜਿਸ ਵਿਸ਼ੇ ਨੂੰ ਲੈ ਕੇ ਉਹ ਇਕੱਤਰਤਾ ਸੱਦੀ ਗਈ ਸੀ, ਉਹ ਵਿਸ਼ਾ ਸੀ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੋਟ ਰਾਜਨੀਤੀ ਵਾਲੀਆਂ ਪਾਰਟੀਆਂ ਤੋਂ ਕਿਵੇਂ ਮੁਕਤ ਕਰਵਾਇਆ ਜਾਵੇ। ਸੋ ਇਸ ਵਿਸ਼ੇ ਦੇ ਉੱਤੇ ਬਹੁਤ ਡੂੰਘੀਆਂ ਤੇ ਗੰਭੀਰ ਵਿਚਾਰਾਂ ਹੋਈਆਂ। ਜੋ ਸਾਰੀ ਸਾਂਝੀ ਵਿਚਾਰ ਆਈ, ਉਹਦਾ ਇੱਕ ਪੰਜ ਸਿੰਘਾਂ ਵੱਲੋਂ ਖਰੜਾ ਤਿਆਰ ਕੀਤਾ ਗਿਆ। ਤੋਂ ਉਸ ਖਰੜੇ ਨੂੰ ਦੁਬਾਰਾ ਤੋਂ ਸੰਗਤ ਦੇ ਵਿੱਚ ਵਾਚਿਆ ਗਿਆ ਤੇ ਉਸ ਦਾ ਗੁਰਮਤਾ ਤਿਆਰ ਹੋਇਆ। ਸੋ ਉਹ ਗੁਰਮਤਾ ਅੱਜ ਉਹ ਉਸ ਸਮੇਂ ਇਕੱਤਰ ਸਮੂਹ ਜਥੇਬੰਦੀਆਂ ਦੇ ਨੁਮਾਇੰਦੇ ਸਿੰਘ ਸਾਹਿਬਾਨ, ਜਥੇਦਾਰ, ਮੁਖੀ ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਗਿਆਨੀ ਰਘਵੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਸੌਂਪਣ ਲਈ ਆਏ ਸੀ। ਸੋ ਉਸ ਗੁਰਮਤੇ ਮੁਤਾਬਕ ਜਿਹੜਾ ਮਤਾ ਸੀ, ਉਹ ਸੀ ਕਿ ਗੁਰੂ Khalsa ਪੰਥ ਵੋਟਾਂ ਲੜਨ ਵਾਲੇ ਦੋ ਚਾਰ ਧੜਿਆਂ ਤੱਕ ਸੀਮਿਤ ਨਹੀਂ ਹੈ, ਸਗੋਂ ਗੁਰੂ Khalsa ਪੰਥ ਨਾਮ ਬਾਣੀ ਦਾ ਪ੍ਰਵਾਹ ਚਲਾਉਣ ਵਾਲੇ, ਗੁਰਮਤਿ ਪ੍ਰਚਾਰ ਕਰਨ ਵਾਲੇ, ਸੇਵਾ ਕਰਨ ਵਾਲੇ, ਸੰਗਰਾਮ ਕੁਰਬਾਨੀ ਕਰਨ ਵਾਲੇ ਜਥਿਆਂ, ਸੰਸਥਾਵਾਂ, ਸ਼ਖਸੀਅਤਾਂ ਦਾ ਸਮੂਹ ਹੈ। ਗੁਰੂ Khalsa ਪੰਥ ਤਿਆਰ ਬਰ ਤਿਆਰ ਸਿੰਘਾਂ ਦੇ ਸਰਬੱਤ ਨੂੰ ਤੇ ਸਮੂਹ ਨੂੰ ਹੀ ਮੰਨਿਆ ਜਾਵੇ। ਸੋ ਇਹ ਇੱਕ ਮਤਾ ਪਾਸ ਕੀਤਾ ਗਿਆ ਸੀ। ਸੋ ਜੋ ਦੂਸਰੇ ਮਤੇ ਸੀ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ, ਜਿਨ੍ਹਾਂ ਨੇ ਜੋ ਪਿਛਲੇ ਸਮੇਂ ਦੇ ਵਿੱਚ ਵੋਟ ਰਾਜਨੀਤੀ ਵਾਲੀਆਂ ਪਾਰਟੀਆਂ ਦੇ ਵਿੱਚ ਬਖੇੜੇ ਖੜੇ ਹੋਏ ਆ, ਖਾਸ ਕਰਕੇ ਅਕਾਲੀ ਦਲ ਬਾਦਲ ਦੇ ਵਿੱਚ ਜੋ ਪਾਟੋ ਧਾੜ ਹੋਈ ਆ, ਤਾਂ ਉਸ ਪਾਟੋ ਧਾੜ ਨੂੰ ਪੰਥ ਦੀ ਪਾਟੋ ਧਾੜ ਦੱਸਿਆ ਜਾ ਰਿਹਾ ਆ ਅਤੇ ਉਹਦੀ ਏਕਤਾ ਨੂੰ ਪੰਥ ਦੀ ਏਕਤਾ ਦੱਸਿਆ ਜਾ ਰਿਹਾ ਆ। ਪਹਿਲਾਂ ਤਾਂ ਇਹ ਪਾਟੋ ਧਾੜ ਸਿਰਫ ਇੱਕ ਪਾਰਟੀ ਦੇ ਦੋ ਧੜਿਆਂ ਤੱਕ ਸੀ, ਪਰ ਜਦ ਉਹ ਦੋਵੇਂ ਧੜੇ ਸ੍ਰੀ ਅਕਾਲ ਤਖ਼ਤ ਸਾਹਿਬ ਆਣ ਕੇ ਹਾਜ਼ਰ ਹੋਏ ਤਾਂ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਇਸ ਸਾਰੇ ਕਾਸੇ ਦੇ ਵਿੱਚ ਸ਼ਮੂਲੀਅਤ ਜਿਹੜੀ ਆ, ਉਹਨੇ ਸਾਰੇ ਗੁਰੂ Khalsa ਪੰਥ ਦੀਆਂ ਨਿਗਾਹਾਂ ਸ੍ਰੀ ਅਕਾਲ ਤਖ਼ਤ ਸਾਹਿਬ ਵੱਲ ਲਾਤੀਆਂ। ਸੋ ਜਦੋਂ ਸ੍ਰੀ ਅਕਾਲ ਤਖ਼ਤ ਸਾਹਿਬ, ਜੋ ਕਿ ਸਮੁੱਚੇ ਗੁਰੂ Khalsa ਪੰਥ, ਸਮੁੱਚੀ Sikh ਸੰਗਤ ਦਾ ਇੱਕ ਕੇਂਦਰੀ ਸੰਸਥਾ ਆ, ਉਸ ਅਕਾਲ ਤਖ਼ਤ ਸਾਹਿਬ ਵੱਲੋਂ ਜੋ ਵੀ ਫੈਸਲਾ ਆਉਂਦਾ, ਸਾਰਾ Sikh ਜਗਤ, ਸਾਰੀ Sikh ਸੰਗਤ, ਗੁਰਸੰਗਤ ਉਹਦੇ ਵੱਲ ਦੇਖਦੀ ਆ। ਸੋ ਉਸ ਇਕੱਤਰਤਾ ਦੇ ਵਿੱਚ ਇਹ ਮਹਿਸੂਸ ਕੀਤਾ ਗਿਆ ਕਿ ਜਿਹੜਾ ਤੀਹ ਅਗਸਤ ਨੂੰ ਉਸ ਫੈਸਲੇ ਬਾਰੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਇੱਕ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸੱਦੀ ਆ, ਉਹ ਇਕੱਤਰਤਾ ਜਿਵੇਂ ਪਹਿਲਾਂ ਫੈਸਲਾ ਲਿਆ ਜਾਂਦਾ ਰਿਹਾ, ਇਵੇਂ ਫੈਸਲਾ ਨਾ ਲਿਆ ਜਾਂਦਾ ਰਿਹਾ ਜਾਵੇ ਕਿ ਪੰਜ ਸਿੰਘ ਸਾਹਿਬਾਨ ਆਪਣੇ ਕਮਰੇ ਵਿੱਚ ਬੰਦ ਹੋ ਕੇ ਆਪਣੇ ਮਰਜ਼ੀ ਮੁਤਾਬਕ ਫੈਸਲਾ ਲੈ ਲੈਣ। ਸਗੋਂ ਜੋ ਗੁਰੂ Khalsa ਪੰਥ ਦੀ ਖਾਲਸਾਈ ਰਵਾਇਤ ਆ ਫੈਸਲਾ ਲੈਣ ਦੀ, ਕਿ ਸਮੂਹ ਗੁਰੂ Khalsa ਪੰਥ ਦੀਆਂ ਸੰਸਥਾਵਾਂ, ਸੰਪਰਦਾਵਾਂ, ਦਲ ਪੰਥਾਂ ਦੇ ਨੁਮਾਇੰਦਿਆਂ ਨੂੰ ਸੱਦਿਆ ਜਾਵੇ ਅਕਾਲ ਤਖ਼ਤ ਸਾਹਿਬ ਦੇ ਉੱਤੇ ਤੇ ਉਹਨਾਂ ਦੀ ਸਾਂਝੀ ਰਾਏ ਬਣਾਈ ਜਾਵੇ। ਸਾਂਝੀ ਰਾਏ ਦੇ ਵਿੱਚੋਂ ਜੋ ਸਾਂਝੀ ਰਾਏ ਆਵੇ, ਉਹਦਾ ਗੁਰਮਤਾ ਸਾਜ ਕੇ ਪੰਜ ਸਿੰਘ ਸਾਹਿਬਾਨ ਉਹ ਗੁਰਮਤਾ ਸਭ ਨੂੰ ਦੇਣ। ਸੋ ਉਹ ਜੋ ਗੁਰਮਤਾ ਹੋਵੇ, ਉਹ ਪੰਥ ਦਾ ਫੈਸਲਾ ਮੰਨਿਆ ਜਾਵੇ, ਨਾ ਕਿ ਸਿਰਫ ਆਪਣੇ ਤੌਰ ਦੇ ਉੱਤੇ ਜੋ ਫੈਸਲਾ ਕਰ ਦਿੱਤਾ ਜਾਂਦਾ ਉਹ ਫੈਸਲਾ ਸੁਣਾਇਆ ਜਾਵੇ। ਸੋ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਲਈ ਉਸ ਗੁਰਮਤੇ ਵੱਲੋਂ ਇਹ ਮਸ਼ਵਰਾ ਹੈ ਕਿ ਵੋਟ ਰਾਜਨੀਤਿਕ ਧੜਿਆਂ ਦੇ ਚੱਲ ਰਹੇ ਮੌਜੂਦਾ ਸੰਕਟ ਦਾ ਹੱਲ ਕਰਨ ਲਈ ਤੀਹ ਅਗਸਤ ਨੂੰ ਸੱਦੀ ਗਈ ਇਕੱਤਰਤਾ ਜਾਂ ਭਵਿੱਖ ਵਿੱਚ ਕਿਸੇ ਵੀ ਸਾਂਝੀ ਪੰਥਕ ਚੁਣੌਤੀ ਜਾਂ ਮਸਲੇ ਦੇ ਹੱਲ ਲਈ, ਕੱਲੀ ਤੀਹ ਅਗਸਤ ਨਹੀਂ, ਭਵਿੱਖ ਵਿੱਚ ਵੀ ਜੇ ਕੋਈ ਸਾਂਝੀ ਚੁਣੌਤੀ ਜਾਂ ਮਸਲੇ ਦਾ ਹੱਲ ਕਰਨਾ ਤਾਂ ਉਹਦੇ ਲਈ ਪੂਰੇ ਗੁਰੂ Khalsa ਪੰਥ ਦੀਆਂ ਜਥੇਬੰਦੀਆਂ ਤੇ ਸੰਸਥਾਵਾਂ ਨੂੰ ਸੱਦ ਕੇ ਖਾਲਸਾਈ ਰਵਾਇਤ ਅਨੁਸਾਰ ਗੁਰਮਤਾ ਪਕਾ ਕੇ ਹੀ ਫੈਸਲਾ ਕੀਤਾ ਜਾਵੇ। ਸੋ ਉਸ ਗੁਰਮਤੇ ਦੇ ਵਿੱਚ ਜਥੇਬੰਦੀਆਂ ਵੱਲੋਂ ਇਹ ਗੁਰਮਤਾ ਇੱਕ ਹੋਰ ਮਤਾ ਸਾਜਿਆ ਗਿਆ ਕਿ ਤਖਤ ਸਾਹਿਬਾਨ ਦੇ ਮੌਜੂਦਾ ਜਥੇਦਾਰ ਆਪਣੀ ਭੂਮਿਕਾ ਨਿਰਪੱਖ ਨਿਭਾ ਸਕਣ ਦੇ ਸਮਰੱਥ ਨਹੀਂ ਜਾਪਦੇ, ਇਸ ਲਈ ਮੌਜੂਦਾ ਜਥੇਦਾਰ ਰਾਜਸੀ ਆਗੂਆਂ ਤੇ ਸਭ ਪੰਥ ਪ੍ਰਸਤ ਸ਼ਖਸੀਅਤਾਂ ਨੂੰ, ਜਥੇਬੰਦੀਆਂ ਨੂੰ ਚਾਹੀਦਾ ਹੈ ਕਿ ਰਾਜਸੀ ਆਗੂਆਂ ਨੂੰ ਬਦਲਣ ਦੀ ਬਜਾਏ ਜਾਂ ਮੁੜ ਬਹਾਲ ਕਰਨ ਦੀ ਬਜਾਏ, ਜਿਵੇਂ ਕਿ ਗੱਲ ਚੱਲ ਰਹੀ ਆ ਕਿ ਅਕਾਲੀ ਦਲ ਦੀ ਮੁੜ ਸੁਰਜੀਤੀ ਕੀਤੀ ਜਾਵੇ, ਜਿਹੜਾ ਬਾਦਲ ਬਾਦਲ ਪਰਿਵਾਰ ਉਹਦੀ ਬਹਾਲੀ ਕਰ ਲਈ ਜਾਵੇ, ਜਾਂ ਇੱਕ ਧੜੇ ਦੇ ਕਿਸੇ ਇੱਕ ਆਗੂ ਨੂੰ ਲਾਹ ਕੇ ਦੂਸਰੇ ਨੂੰ ਆਗੂ ਬਣਾ ਦਿੱਤਾ ਜਾਵੇ, ਇਹਦੀ ਬਜਾਏ ਜਿਹੜਾ ਅਸਲ ਪੰਥਕ ਰਾਜਸੀ ਪ੍ਰਬੰਧ ਹੈ, ਉਸ ਆਪਣੀ ਰਵਾਇਤ ਅਨੁਸਾਰ ਉਹਨੂੰ ਮੁੜ ਸੁਰਜੀਤ ਕਰਨ ਲਈ ਉਪਰਾਲਾ ਕੀਤਾ ਜਾਵੇ, ਜਿਹਦੇ ਵਿੱਚ ਸਭ ਤੋਂ ਮੇਨ ਪ੍ਰਬੰਧ, ਮੁੱਖ ਪ੍ਰਬੰਧ ਆ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਪ੍ਰਬੰਧ ਵੋਟ ਰਾਜਨੀਤੀ ਵਾਲੇ ਕਿਸੇ ਵੀ ਧੜੇ ਤੋਂ ਮੁਕਤ ਹੋਣਾ ਚਾਹੀਦਾ ਹੈ। ਕਿਸੇ ਧੜੇ ਕੋਲ, ਵੋਟ ਰਾਜਨੀਤੀ ਵਾਲੇ ਕਿਸੇ ਧੜੇ ਕੋਲ ਨਹੀਂ ਹੋਣਾ ਚਾਹੀਦਾ। ਸ੍ਰੀ ਅਕਾਲ ਤਖ਼ਤ ਸਾਹਿਬ ਦਾ ਪ੍ਰਬੰਧ ਜੇ ਵੋਟ ਰਾਜਨੀਤੀ ਵਾਲੇ ਧੜੇ ਕੋਲ ਨਾ ਹੋਵੇ ਤੇ ਫਿਰ ਕਿਵੇਂ ਹੋਵੇ? ਉਹਦੇ ਲਈ ਗੁਰਮਤੇ ਇਹ ਸਾਜਿਆ ਗਿਆ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਪ੍ਰਬੰਧ ਲਈ, ਕਿਉਂਕਿ ਹੁਣ ਗੁਰੂ Khalsa ਪੰਥ ਤੇ ਗੁਰ ਸੰਗਤ ਸਾਰੀ ਦੁਨੀਆ ਦੇ ਵਿੱਚ ਫੈਲੀ ਹੋਈ ਆ, ਸੋ ਦੁਨੀਆ ਭਰ ਦੇ ਸਿੰਘਾਂ ਵੱਲੋਂ ਯੋਗ ਸਿੰਘਾਂ ਦਾ ਇੱਕ ਜਥਾ ਬਣੇ ਜੋ ਸੁਤੰਤਰ ਰੂਪ ਵਿੱਚ ਅਕਾਲ ਤਖ਼ਤ ਸਾਹਿਬ ਦਾ ਪ੍ਰਬੰਧ ਚਲਾਏ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਉਪਰੋਕਤ ਜਥੇ ਦੀ ਨਿਗਰਾਨੀ ਦੇ ਹੇਠ ਸੇਵਾ ਸੰਭਾਲ ਤੇ ਪਹਿਰੇਦਾਰੀ ਦਾ ਸਿਸਟਮ ਚੱਲੇ। ਇੱਕ ਮਤਾ ਇਸ ਤੋਂ ਅਗਲਾ ਹੋਰ ਗੁਰਮਤਾ ਸੀ ਜੋ ਪਾਸ ਕੀਤਾ ਗਿਆ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਜਿਹੜਾ ਇਹ ਜਥਾ ਆ, ਇਸ ਜਥੇ ਦੀ ਨਿਗਰਾਨੀ ਦੇ ਹੇਠ ਜਿਹੜਾ ਗੁਰਦੁਆਰਾ ਪ੍ਰਬੰਧ, ਜੋ ਕਿ ਅਕਾਲ ਤਖ਼ਤ ਸਾਹਿਬ ਤੋਂ ਇੱਕ ਵੱਖਰਾ ਪ੍ਰਬੰਧ ਆ, ਗੁਰਦੁਆਰਾ ਪ੍ਰਬੰਧ ਵੱਖਰਾ ਪ੍ਰਬੰਧ ਆ, ਸ੍ਰੀ ਅਕਾਲ ਤਖ਼ਤ ਸਾਹਿਬ ਵੱਖਰਾ ਪ੍ਰਬੰਧ ਆ। ਸੋ ਜੇ ਗੁਰਦੁਆਰਾ ਪ੍ਰਬੰਧ ਜਾਂ ਜੋ ਇਲਾਕੇ ਦੇ ਵਿੱਚ Sikh ਸੰਗਤ ਨੂੰ, ਗੁਰਸੰਗਤ ਨੂੰ ਕੋਈ ਮੁਸ਼ਕਲਾਂ ਆਉਂਦੀਆਂ ਨੇ ਉਹਦੇ ਲਈ, ਜਾਂ ਜੋ ਹੁਣ ਸ਼੍ਰੋਮਣੀ ਕਮੇਟੀ ਦੇ ਆ ਵੋਟਾਂ ਦਾ ਗੱਲ ਚੱਲ ਰਹੀ, ਵੋਟਾਂ ਨੇੜੇ ਆ ਰਹੀਆਂ, ਉਹਦੇ ਲਈ ਤੇ ਆਮ ਹਾਲਾਤਾਂ ਦੇ ਵਿੱਚ ਵੀ ਇਲਾਕਿਆਂ ਦੀ ਗੁਰਸੰਗਤ ਵਿੱਚੋਂ ਯੋਗ ਸਿੰਘਾਂ ਦੇ ਆਗੂ ਦੇ ਤੌਰ ਦੇ ਉੱਤੇ ਚੁਣਨ ਵਿੱਚ ਆਪਣੀ ਭੂਮਿਕਾ ਨਿਭਾਉਣ ਦੇ ਵਿੱਚ ਇੱਕ ਜਥਾ ਤਿਆਰ ਕਰਨਾ ਚਾਹੀਦਾ। ਉਹ ਜਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦੇ ਵਿੱਚ ਕਿਵੇਂ ਥੱਲਿਓਂ ਖਾਲਸਾਈ ਰਵਾਇਤ ਅਨੁਸਾਰ ਉਮੀਦਵਾਰ ਚੁਣੇ ਜਾਣ, ਨਾ ਕਿ ਸਿੱਧਾ ਪਾਰਟੀਆਂ ਵੱਲੋਂ ਉੱਪਰੋਂ ਉਮੀਦਵਾਰ ਦੇਣ ਦੀ ਬਜਾਏ ਗੁਰਸੰਗਤ ਆਪੋ ਆਪਣੇ ਇਲਾਕਿਆਂ ਦੇ ਵਿੱਚੋਂ ਗੁਰਮਤੇ ਅਨੁਸਾਰ ਉਮੀਦਵਾਰ ਕਿਵੇਂ ਚੁਣ ਸਕੇ। ਭਾਵੇਂ ਕਿ ਉਹ ਉਹਨਾਂ ਉਮੀਦਵਾਰਾਂ ਨੇ ਵੋਟਾਂ ਹੀ ਲੜਨੀਆਂ ਆ, ਪਰ ਘੱਟੋ ਘੱਟ ਉਹ ਉਮੀਦਵਾਰ ਖਾਲਸਾਈ ਰਵਾਇਤ ਦੇ ਵਿੱਚੋਂ, ਗੁਰਮਤੇ ਵਿੱਚੋਂ ਲੰਘ ਕੇ ਚੁਣੇ ਜਾਣ। ਸੋ ਉਹਨਾਂ ਨੂੰ ਚੁਣਨ ਦੇ ਲਈ ਇੱਕ ਐਸਾ ਜਥਾ ਬਣਾਇਆ ਜਾਵੇ ਜੋ Punjab ਦਾ ਇੱਕ ਵੱਖਰਾ ਜਥਾ ਹੋਵੇ, ਅਕਾਲ ਤਖ਼ਤ ਸਾਹਿਬ ਦੇ ਜਥੇ ਤੋਂ ਇੱਕ ਵੱਖਰਾ ਜਥਾ, ਤੇ ਇਹ ਜਥਾ ਅਕਾਲ ਤਖ਼ਤ ਸਾਹਿਬ ਦੇ ਉਸ ਸੁਪਰੀਮ ਜਥੇ ਦੇ ਅਗਵਾਈ ਦੇ ਵਿੱਚ, ਨਿਗਰਾਨੀ ਦੇ ਵਿੱਚ ਚੱਲੇ। ਸੋ ਇਹ ਸਾਰੇ ਉਪਰਾਲੇ ਨੂੰ ਸਿਰੇ ਚੜ੍ਹਾਉਣ ਦੇ ਲਈ ਜੋ ਉਸ ਟਾਈਮ ਦੇ ਉੱਤੇ ਉੱਥੇ ਨੁਮਾਇੰਦਾ ਜਥੇਬੰਦੀਆਂ ਦੇ ਨੁਮਾਇੰਦੇ ਹਾਜ਼ਰ ਸੀ, ਉਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਆ, ਜਿਸ ਤਹਿਤ ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਅਤੇ ਹੋਰ ਦਲ ਪੰਥਾਂ ਦੇ ਮੁਖੀਆਂ ਨੂੰ ਵੀ ਇਹ ਗੁਰਮਤਾ ਸੌਂਪਣ ਦੀ ਕਾਰਵਾਈ ਕੀਤੀ ਜਾਊਗੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਗੁਰਪ੍ਰੀਤ ਸਿੰਘ, ਜਥੇਬੰਦੀ Dal Khalsa ਨੂੰ ਬਿਲੋਂਗ ਕਰਦਾ। ਅੱਜ ਜਿਹੜੀ ਇਕੱਤਰਤਾ ਇੱਥੇ ਹੋਈ ਆ, ਤਖਤ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇੱਕ ਸੁਝਾਅ ਪੱਤਰ ਦੇਣ ਆਏ ਸੀ, ਪਰ ਜਥੇਦਾਰ ਸਾਹਿਬ ਸਾਹਿਬ ਤਾਂ ਨਹੀਂ ਮਿਲ ਸਕੇ, ਉਹਨਾਂ ਦੇ ਪੀਏ ਨੂੰ ਦਿੱਤਾ ਗਿਆ। ਉਹਦੇ ਸੰਬੰਧ ਵਿੱਚ ਜੋ ਅੱਜ ਇੱਥੇ ਵਿਚਾਰ ਚਰਚਾ ਹੋਈ ਆ, ਜੋ ਅਸੀਂ ਸੱਤ ਮਤੇ ਉਹਨਾਂ ਨੂੰ ਦਿੱਤੇ ਆ, ਉਹਨਾਂ ਵਿੱਚ ਇਹੀ ਹੈ ਕਿ ਜੋ ਮੌਜੂਦਾ ਹਾਲਾਤ ਪੰਥ ਦੇ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬਾਨ ਦੇ ਇਸ ਟਾਈਮ ਹਾਲਾਤ ਹਨ, ਉਹ ਕੋਈ ਬਹੁਤੇ ਵਧੀਆ ਨਹੀਂ ਹਨ। ਤੇ ਜੋ ਸਾਡੇ ਤਖਤ ਦੇ ਹਾਲਾਤ ਵੀ ਅਸਾਂ, ਦਿੱਲੀ ਤਖਤ ਜਿਹੜਾ ਆ ਉਹ ਸਾਡੇ ਤਖਤ ਨੂੰ ਆਪਣੇ ਅਧੀਨ ਮੰਨ ਰਿਹਾ, ਜਦ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਜਿਹੜਾ ਉਹ ਕਿਸੇ ਦੇ ਅਧੀਨ, ਦੁਨੀਆ ਦੀ ਦੁਨਿਆਵੀ ਕਿਸੇ ਤਾਕਤ ਦੇ ਅਧੀਨ ਜਿਹੜਾ ਨਹੀਂ ਹੋ ਸਕਦਾ। ਸੋ ਉਸ ਪੁਰਾਤਨ ਜਿਹੜੀ ਰਵਾਇਤ ਆ ਉਹਨੂੰ ਬਹਾਲ ਰੱਖਣ ਦੇ ਲਈ ਅੱਜ ਜਥੇਦਾਰ ਸਾਹਿਬਾਨ ਨੂੰ ਇਹ ਜਿਹੜਾ ਸੌਂਪਿਆ ਗਿਆ ਮਤਾ, ਉਹਦੇ ਵਿੱਚ ਜੋ ਸਾਡੇ ਪੁਰਾਤਨ ਜਥੇਦਾਰ ਸਾਹਿਬਾਨ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੋਏ ਨੇ, ਜਿਵੇਂ ਕਿ ਅਕਾਲੀ ਬਾਬਾ ਫੂਲਾ ਸਿੰਘ ਜੀ ਹੋਏ ਨੇ, ਜਦੋਂ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਨ ਤਾਂ ਉਹਨਾਂ ਦਾ ਰੁਤਬਾ ਜੋ ਸੀ ਉਹੀ ਰੁਤਬਾ ਬਹਾਲ ਕਰਨ ਦੇ ਲਈ ਜੋ ਜਥੇਦਾਰ ਸਾਹਿਬ ਦੀ ਭੂਮਿਕਾ ਹੋਣੀ ਆ ਹੋਣੀ ਚਾਹੀਦੀ ਆ, ਉਸ ਭੂਮਿਕਾ ਨੂੰ ਦੁਹਰਾਉਣ ਦੇ ਲਈ ਇਹ ਮਤੇ ਜਿਹੜੇ ਇੱਥੇ ਸੌਂਪੇ ਗਏ ਆ, ਤਾਂ ਕਿ ਜਿਹੜਾ ਸਾਡਾ ਘੱਟੋ ਘੱਟ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਪ੍ਰਬੰਧ ਜਿਹੜਾ ਆ ਉਹ ਵੋਟ ਰਾਜਨੀਤੀ ਦੇ ਅਧੀਨ ਨਹੀਂ ਹੋਣਾ ਚਾਹੀਦਾ। ਉਹ ਪੰਥ ਦੀਆਂ ਸਮੁੱਚੀਆਂ ਜਥੇਬੰਦੀਆਂ ਨੂੰ ਸਿਰ ਜੋੜ ਕੇ ਇਕੱਤਰਤਾ ਕਰਕੇ ਆਪ ਜਿਹੜਾ ਚੁਣਨਾ ਚਾਹੀਦਾ, ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਤਿੰਨ ਹਕੂਮਤਾਂ ਇਤਿਹਾਸ ਵਿੱਚ ਰਹੀਆਂ ਨੇ, ਮੌਜੂਦਾ ਹਕੂਮਤ ਇੱਕ ਚੱਲ ਰਹੀ ਹੈ। ਉਹਦੇ ਵਿੱਚ ਸਾਡੀ ਇੱਕ ਹਕੂਮਤ ਰਹੀ ਆ ਸਰਕਾਰੀ Khalsa, ਮਤਲਬ Sikh ਰਾਜ ਜਦੋਂ ਵੀ ਰਿਹਾ ਕਾਇਮ ਹੋਇਆ, ਉਹ ਉਸ ਹਕੂਮਤ ਦੇ ਵਿੱਚ ਜੋ ਰੁਤਬਾ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਸੀ ਉਹ ਬਹਾਲ ਕਰਨ ਦੇ ਲਈ ਮੁੜ ਉਪਰਾਲੇ ਜਿਹੜੇ ਆ ਕਰਨ ਦੇ ਲਈ ਜਿਹੜੀ ਜਦੋਜਹਿਦ ਜਿਹੜੀ ਆ ਚੱਲ ਰਹੀ ਆ। ਉਹਦੇ ਵਿੱਚ ਅਕਾ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਇੱਕ ਨੁਮਾਇੰਦ ਬਕਾਇਦਾ ਇੱਕ ਫੌਜ ਵੀ ਹੁੰਦੀ ਸੀ, ਜਿਹੜੀ ਕਿ ਲੋੜ ਪੈਣ ਦੇ ਉੱਤੇ ਰਾਜੇ ਦਾ ਸਾਥ ਵੀ ਦਿੰਦੀ ਸੀ, ਉਹਦੀ ਮਦਦ ਵੀ ਕਰਿਆ ਕਰਦੀ ਸੀ। ਜਿਵੇਂ ਅਕਾਲੀ ਬਾਬਾ ਫੂਲਾ ਸਿੰਘ ਦਾ ਰੁਤਬਾ ਸੀ ਕਿ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਇਮਲੀ ਦੇ ਰੁੱਖ ਦੇ ਨਾਲ ਬੰਨ੍ਹ ਕੇ ਕੁਰਹਿਤ ਕਰਨ ਦੇ ਉੱਤੇ ਕੋੜੇ ਮਾਰੇ ਸਨ, ਉਹ ਰੁਤਬਾ ਅੱਜ ਵੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦਾ ਹੋਣਾ ਚਾਹੀਦਾ। ਉਹ ਪ੍ਰਬੰਧ ਜਿਹੜਾ ਆ, ਇੱਕ ਜਥਾ ਜਿਹੜਾ ਆ ਉਹ ਵੋਟ ਰਾਜਨੀਤੀ ਰਹਿਤ ਹੋਣਾ ਚਾਹੀਦਾ, ਤਾਂ ਕਿ ਜੋ ਇੰਡੀਪੈਂਡੈਂਟ ਫੈਸਲੇ ਜਿਹੜੇ ਆ ਲੈ ਸਕੇ। ਜਦੋਂ ਅੰਗਰੇਜ਼ ਹਕੂਮਤ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਨੂੰ ਕਿਹਾ ਕਿ ਅਕਾਲੀ ਬਾਬਾ ਫੂਲਾ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਵੇ, ਤਾਂ ਉਸ ਸਮੇਂ Sikh ਫੌਜਾਂ ਨੇ ਵੀ ਮਹਾਰਾਜਾ ਰਣਜੀਤ ਸਿੰਘ ਦਾ ਕਹਿਣਾ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ। ਇਹ ਰੁਤਬਾ ਜਿਹੜਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦਾ ਹੋਣਾ ਚਾਹੀਦਾ। ਉਹਦੇ ਸੰਬੰਧ ਵਿੱਚ ਅੱਜ ਵਿਚਾਰਾਂ ਹੋਈਆਂ ਵੀ ਅੱਗੋਂ ਨੂੰ ਸਾਨੂੰ ਕੀ ਰਣਨੀਤੀ ਜਿਹੜੀ ਹੈ ਤੈਅ ਕਰਨੀ ਚਾਹੀਦੀ ਆ। ਇਹ ਦੂਸਰਾ ਪੜਾਅ ਸੀ। ਸੋ ਇੰਨੀਆਂ ਅੱਜ ਵਿਚਾਰਾਂ ਹੋਈਆਂ ਨੇ, ਅਗਲੀ ਜਿਹੜੀ ਵਿਚਾਰ ਅਗਲੇ ਪੜਾਅ ਵਿੱਚ ਕੀਤੀ ਜਾਏਗੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਸਪਾਲ ਸਿੰਘ ਮੰਝਪੁਰ ਐਡਵੋਕੇਟ।
ਅੱਜ ਪੰਥਕ ਜਥੇਬੰਦੀਆਂ, ਸੰਪਰਦਾਵਾਂ ਤੇ ਵੱਖ-ਵੱਖ ਸ਼ਖਸੀਅਤਾਂ ਨੇ ਜੋ ਇੱਕ ਪੰਥਕ ਇਕੱਤਰਤਾ ਕੀਤੀ ਸੀਗੀ ਪੱਚੀ ਸਾਵਣ ਪੰਜ ਸੌ ਛਪੰਜਾ ਨਾਨਕਸ਼ਾਹੀ ਮੁਤਾਬਕ ਨੌਂ ਅਗਸਤ ਵੀਹ ਸੌ ਚੌਵੀ ਨੂੰ, ਉਹਦੇ ਵਿੱਚ ਪੰਥਕ ਪਰੰਪਰਾ ਦੇ ਮੁਤਾਬਕ ਪੰਜ ਸਿੰਘ ਸਾਹਿਬ ਦੀ ਚੋਣ ਕਰਕੇ ਤੇ ਸਾਰੀਆਂ ਜਥੇਬੰਦੀਆਂ ਸ਼ਖਸੀਅਤਾਂ ਨੇ ਜੋ ਆਪਣੀ ਰਾਏ ਮਸ਼ਵਰਾ ਦਿੱਤੀ ਸੀ, ਉਹਦੇ ਹਿਸਾਬ ਦੇ ਨਾਲ ਪੰਜ ਸਿੰਘ ਸਾਹਿਬ ਨੇ ਫੈਸਲਾ ਲਿਆ ਸੀ ਤੇ ਉਹ ਜੋ ਫੈਸਲਾ ਗੁਰਮਤੇ ਦੇ ਰੂਪ ਦੇ ਵਿੱਚ ਅੱਜ ਅ, ਅਕਾਲ ਤਖਤ ਸਾਹਿਬ ਦੇ ਮੌਜੂਦਾ ਜੋ ਪ੍ਰਬੰਧਕ ਜਥੇਦਾਰ ਹੈਗੇ ਨੇ, ਭਾਵੇਂ ਉਹ ਸ਼੍ਰੋਮਣੀ ਕਮੇਟੀ ਦੇ ਇੱਕ ਧੜੇ ਦੇ ਦੁਆਰਾ ਨਿਯੁਕਤ ਕੀਤੇ ਹੋਏ ਜਥੇਦਾਰ ਨੇ, ਗੁਰੂ Khalsa ਪੰਥ ਦੇ ਸਾਂਝੇ ਜਥੇਦਾਰ ਨਹੀਂ ਕਿਹਾ ਜਾ ਸਕਦਾ, ਉਹਨਾਂ ਨੂੰ ਇੱਕ ਅ, ਮਸ਼ਵਰੇ ਦੇ ਤੌਰ ਦੇ ਉੱਤੇ ਗੁਰਮਤਾ ਸੌਂਪਣ ਵਾਸਤੇ ਸਾਰੀਆਂ ਪੰਥਕ ਸ਼ਖਸੀਅਤਾਂ ਆਈਆਂ। ਕੱਲਾ ਇਸ ਜ- ਅ, ਇਸ ਜਗ੍ਹਾ ਤੇ ਨਹੀਂ ਆਏ, ਅਕਾਲ ਤਖਤ ਸਾਹਿਬ ਤੇ ਨਹੀਂ ਆਏ, ਹੋਰ ਵੀ ਜਿਹੜੀਆਂ ਸ਼ਖਸੀਅਤਾਂ ਜਿਹੜੀਆਂ ਉੱਥੇ ਨਹੀਂ ਸ਼ਾਮਲ ਹੋ ਸਕੀਆਂ ਜਥੇਬੰਦੀਆਂ, ਉਹਨਾਂ ਦੇ ਮੁਖੀ ਸਾਹਿਬਾਨ ਸੰਪਰਦਾਵਾਂ ਨੂੰ, ਜਥੇਬੰਦੀਆਂ ਨੂੰ ਉਹ ਜਿਹੜਾ ਇਹ ਜਿਹੜਾ ਅ, ਗੁਰਮਤਾ ਉਹ ਸੌਂਪਿਆ ਜਾਊਗਾ, ਤਾਂ ਜੋ ਅਕਾਲ ਤਖਤ ਸਾਹਿਬ ਦਾ ਜਿਹੜਾ ਪ੍ਰਬੰਧ ਆ, ਤਖਤ ਸਾਹਿਬਾਨ ਦੇ ਪ੍ਰਬੰਧ ਦਾ ਸੁਤੰਤਰ ਤੇ ਨਿਸ਼ਕਾਮ ਜਥੇ ਨੂੰ ਸੌਂਪ ਕੇ ਗੁਰੂ Khalsa ਪੰਥ ਦੀ ਚੜ੍ਹਦੀ ਕਲਾ ਹੋ ਸਕੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਨੇਕ ਸਿੰਘ ਫੌਜੀ, ਜਥੇਬੰਦੀ ਵਾਰਸ Punjab ਦੇ। ਅੱਜ ਜੋ ਪਿਛਲੇ ਦਿਨੀ ਇੱਕ ਪੰਥ ਇਕੱਤਰਤਾ ਕਰਵਾਈ ਗਈ ਸੀਗੀ ਨਵਾਂ ਸ਼ਹਿਰ ਵਿਖੇ, ਜਿਹਦੇ ਵਿੱਚ ਤਕਰੀਬਨ Punjab ਤੋਂ ਜਾਂ ਹੋਰ ਵੀ ਅ, ਸਟੇਟਾਂ ਤੋਂ ਜਿਹੜੇ ਜਥੇਬੰਦੀਆਂ ਆ, ਉਹਨਾਂ ਦੇ ਮੁਖੀ ਆ, ਉਹ ਸਾਰਿਆਂ ਨੇ ਅ, ਭਾਗ ਲਿਆ ਸੀਗਾ ਤੇ ਉੱਥੇ ਜਿਹੜੇ ਮਤੇ ਪਕਾਏ ਗਏ ਸੀਗੇ, ਅੱਜ ਉਹ ਜਿਹੜੇ ਮਤੇ ਦੀ ਕਾਪੀ ਆ, ਉਹ ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤੇ ਸੌਂਪਣ ਆਏ ਸੀਗੇ। ਤੇ ਉਹਦੇ ਵਿੱਚ ਉਹ, ਅ, ਪੰਥ ਦੀਆਂ ਜਿਹੜੀਆਂ ਅ, ਫੈਸਲੇ ਲੈਣ ਦੀਆਂ ਅ, ਤਰੀਕੇ ਆ, ਫੈਸਲੇ ਕਿਵੇਂ ਲੈਣੇ ਪੰਥ ਨੇ, ਕਿਵੇਂ ਅ, ਜਿਹੜੇ ਵਿਚਰਨਾ ਆ, ਉਹਦੇ ਸੰਬੰਧ ਵਿੱਚ ਸੀਗਾ। ਇੱਕ ਦੂਜਾ ਇਹ ਸੀ ਵੀ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਆ, ਉਹ ਕੋਈ ਵੀ ਹੋਵੇ, ਪਰ ਉਹ ਕਿਸੇ ਦੇ ਅਧੀਨ ਨਹੀਂ ਹੋਣਾ ਚਾਹੀਦਾ। ਉਹ ਬਿਲਕੁਲ ਅਕਾਲ ਤਖਤ ਸਾਹਿਬ ਤਾਂ ਸੁਤੰਤਰਤਾ ਹੈ, ਪਰ ਜਿਹੜਾ ਉੱਥੇ ਅ, ਜਿਹੜੀ ਸ਼ਖਸੀਅਤ ਉਹਦੇ ਪਰ ਬਿਰਾਜਮਾਨ ਹੈ, ਉਹ ਵੀ ਬਿਲਕੁਲ ਸੁਤੰਤਰ ਚਾਹੀਦੀ ਹੈ, ਉਹ ਕਿਸੇ ਦੇ ਅਧੀਨ ਨਹੀਂ ਚਾਹੀਦੀ। ਤੇ ਉਹਦਾ ਜਿਹੜੇ ਵੀ ਮਤੇ ਸੀਗੇ, ਉਹ ਅੱਜ ਅਸੀਂ ਇੱਥੇ ਅ, ਦੇਣ ਆਏ ਸੀਗੇ। ਹਾਂਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਤਲ ਮੇਰਾ ਨਾਮ ਤਲਵੀਰ ਸਿੰਘ ਫੌਜੀ, ਵਾਰਸ Punjab ਦੇ ਬਲਾਚੌਰ ਤੋਂ। ਅਸੀਂ ਅੱਜ ਇੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲਣ ਆਏ ਸੀਗੇ, ਜੋ ਪਿਛਲੇ ਦਿਨੀ ਨਵਾਂ ਸ਼ਹਿਰ ਗੁਰਦੁਆਰਾ ਮੰਜੀ ਸਾਹਿਬ ਵਿਖੇ ਪੰਥਕ ਇਕੱਤਰਤਾ ਹੋਈ ਸੀਗੀ, ਜੋ ਪੰਥ ਸੇਵਕ ਜਥਾ ਦੁਆਬਾ ਵੱਲੋਂ ਜਿਹਨੂੰ ਪ੍ਰਬੰਧ ਕੀਤੇ ਗਏ ਸਨ। ਇਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਸੰਪਰਦਾਵਾਂ ਨੇ ਹਿੱਸਾ ਲਿਆ ਤੇ ਉਹਦੇ ਵਿੱਚ ਜੋ ਮਤੇ ਪਕਾਏ ਗਏ ਸਨ, ਉਸ ਮਤੇ ਦੀ ਕਾਪੀ ਅੱਜ ਇੱਥੇ ਆਪਾਂ ਜਥੇਦਾਰ ਸਾਹਿਬ ਨੂੰ ਸੌਂਪਣ ਆਏ ਸੀਗੇ।
ਉਹਦੇ ਵਿੱਚ ਇਹੀ ਹੈ ਕਿ ਜਿਹੜਾ ਜੋ ਅੱਜ ਦੇ ਮੌਜੂਦਾ ਹਾਲਾਤ ਹੈ, ਇਹਦੇ ਵਿੱਚ ਕਿਤੇ ਨਾ ਕਿਤੇ ਜੋ ਅਕਾਲ ਤਖ਼ਤ ਸਾਹਿਬ ਜਥੇਦਾਰ ਸਾਹਿਬ ਆ, ਉਹ ਵੋਟਾਂ ਵਾਲੀ ਜੋ ਪਾਰਟੀ ਹੈ ਉਹਨਾਂ ਦੇ ਅੰਡਰ ਆ ਰਹੇ ਆ, ਤੇ ਇਸ ਚੀਜ਼ ਨੂੰ ਜੋ ਅਕਾਲ ਤਖ਼ਤ ਸਾਹਿਬ ਜਥੇਦਾਰ ਹੈ ਉਹ ਇਸ ਵੋਟ ਵਾਲੀ ਜੋ ਪਾਰਟੀ ਹੈ ਉਹਨਾਂ ਦੇ ਉਹ ਸੁਤੰਤਰ ਹੋਣੇ ਚਾਹੀਦੇ, ਉਸ ਤੋਂ ਅਲੱਗ ਹੋਣੇ ਚਾਹੀਦੇ, ਤਾਂ ਕਿ ਉਹ ਕੌਮ ਦੇ ਫੈਸਲੇ ਬਿਲਕੁਲ ਸੁਤੰਤਰਤਾ ਦੇ ਨਾਲ ਲੈ ਸਕਣ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਹੋਰ ਜਥੇਬੰਦੀਆਂ ਨੇ ਹੋਰ ਇਲਾ- ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਇਸ ਚੀਜ਼ ਨੂੰ ਹੋਰ ਜ਼ਿਆਦਾ ਇੰਪਰੂਵ ਕੀਤਾ ਜਾਊਗਾ। ਤੇ ਅੱਜ ਇੱਥੇ ਜਥੇਦਾਰ ਸਾਹਿਬ ਨੂੰ ਆਪਾਂ ਇਹ ਕਾਪੀ ਦੇਣ ਤੋਂ ਬਾਅਦ ਤੇ ਅਲੱਗ-ਅਲੱਗ ਸੰਪਰਦਾਵਾਂ ਦੇ ਜੋ ਮੁਖੀ ਆ ਉਹਨਾਂ ਨੂੰ ਵੀ ਇਹ ਇਹ ਕਾਪੀ ਦਿੱਤੀ ਜਾਊਗੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਿੰਦਰ ਸਿੰਘ ਕਿਸ਼ਨਪੁਰਾ, ਕੇਂਦਰੀ ਸ੍ਰੀ ਸ੍ਰੀ ਗੁਰੂ ਸਿੰਘ ਸਭਾ Chandigarh ਦੇ ਨੁਮਾਇੰਦੇ ਦੇ ਤੌਰ ਤੇ ਅੱਜ ਜੋ ਇਹ ਅਕਾਲ ਤਖਤ ਤੇ ਨੁਮਾਇੰਦਾ ਪੰਥਕ ਜਥੇਬੰਦੀ ਨੇ ਇਕੱਠ ਹੋਇਆ, ਉਹਦੇ ਵਿੱਚ ਆਏ ਅਸੀਂ। ਜੋ ਗੁਰਮਤਾ ਨੌ ਅਗਸਤ ਨੂੰ ਨਵਾਂ ਸ਼ਹਿਰ ਨੌਵੇਂ ਪਾਤਸ਼ਾਹ ਦੇ ਗੁਰਦੁਆਰਾ ਮੰਜੀ ਸਾਹਿਬ ਵਿਖੇ ਬਾਬਾ ਹਰੀਆਂ ਵੇਲਾਂ ਵਾਲੇ ਸੀ, ਹਰੀਆਂ ਵੇਲਾਂ ਵਾਲੇ ਬਾਬਾ ਨਾਗਰ ਸਿੰਘ ਹੋਣੀ, ਸਾਰੀਆਂ ਪੰਥਕ ਜਥੇਬੰਦੀਆਂ ਉੱਥੇ ਬਹੁਤ ਹਾਜ਼ਰ ਸੀ। ਉਹਨਾਂ ਦੀ ਨੁਮਾਇੰਦਗੀ 'ਚ ਸਾਰਾ ਹੀ ਇਹ ਮਤਾ ਪਾਸ ਹੋਇਆ ਸੀ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਆਪਾਂ ਤੀਹ ਸਤੰਬਰ ਦੇ ਆਉਣ ਤੋਂ ਫੈਸਲੇ ਤੋਂ ਪਹਿਲਾਂ ਪਹਿਲਾਂ ਆਪਾਂ ਇਕੱਠੇ ਹੋ ਕੇ ਮਤਾ ਦੇਵਾਂਗੇ। ਉਹ ਸਾਡਾ ਸਾਰਿਆਂ ਦਾ ਵਿਚਾਰ ਸੀ ਕਿ ਅਕਾਲ ਤਖਤ ਤੇ ਸਾਰੀਆਂ ਪੰਥਕ ਨੁਮਾਇੰਦਾ ਜਥੇਬੰਦੀਆਂ ਦਾ ਇਕੱਠ ਸੱਦਿਆ ਜਾਵੇ। ਉਹ ਇਕੱਠ ਸੱਦ ਕੇ ਉਹਦਾ ਫੈਸਲਾ ਲੈ ਕੇ ਫਿਰ ਅਕਾਲ ਤਖਤ ਦਾ ਜਥੇਦਾਰ ਤੇ ਦੂਜੇ ਜਥੇਦਾਰ ਉਹ ਫੈਸਲਾ ਸੁਣਾਉਣ, ਉਹ ਪੰਥ ਦਾ ਫੈਸਲਾ ਮੰਨਿਆ ਜਾਂਦਾ। ਹਮੇਸ਼ਾ ਹੀ ਜਦੋਂ ਕੋਈ ਪੰਜ ਸਿੰਘ ਸਾਹਿਬਾਨ ਜਾਂ ਕੋਈ ਵੀ ਇੱਕ ਫੈਸਲਾ ਆਪਣੇ ਆਪ ਤੇ ਸਦਾ ਦਿੰਦੇ ਆ, ਉਹ ਕਦੇ ਮੰਨਿਆ ਨਹੀਂ ਜਾਂਦਾ, ਕਿਉਂਕਿ ਸਰਬੱਤ Khalsa ਦੇ ਵਿੱਚ ਵੀ ਬਹੁਤ ਵੱਡੇ ਇਕੱਠ ਹੋਏ ਆ, ਉਹਨਾਂ ਦੇ ਫੈਸਲੇ ਮੰਨੇ ਗਏ ਆ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ Sikh ਜਥਾ ਮਾਲਵਾ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਨੌ ਅਗਸਤ ਦੋ ਹਜ਼ਾਰ ਚੌਵੀ ਨੂੰ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਨਵਾਂ ਸ਼ਹਿਰ ਵਿਖੇ ਪੰਥ ਸੇਵਕ ਜਥਾ ਦੁਆਬਾ ਵੱਲੋਂ ਗੁਰਮਤਾ ਸੱਦਿਆ ਗਿਆ ਸੀ ਪੰਥਕ ਇਕੱਤਰਤਾ ਵਿੱਚ, ਜਿਸ ਵਿੱਚ ਗੁਰਮਤੇ ਰਾਹੀਂ ਫੈਸਲੇ ਹੋਏ। ਉਸ ਫੈਸਲੇ ਵਿੱਚ ਸਾਰੇ ਪੰਥ ਦੀਆਂ ਨੁਮਾਇੰਦਾ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੀ ਸਲਾਹ ਸੁਣੀ ਗਈ। ਉਹਨਾਂ ਦੀ ਸਲਾਹ ਦੇ ਉੱਪਰ ਵਿਚਾਰ ਕਰਨ ਤੋਂ ਬਾਅਦ ਜਦੋਂ ਉੱਥੇ ਮੌਕੇ ਦੇ ਉੱਪਰ ਹੀ ਜਿਹੜੇ ਪੰਜ ਸਿੰਘ ਸਾਖੀ ਸਿੰਘਾਂ ਵੱਲੋਂ ਚੁਣੇ ਗਏ, ਸੋ ਪੰਜ ਸਿੰਘਾਂ ਨੇ ਸਾਰੇ ਪੰਥ ਦੇ ਵਿੱਚੋਂ ਰਾਏ ਮਸ਼ਵਰਿਆਂ ਨੂੰ ਸੁਣਿਆ ਅਤੇ ਉਹਨਾਂ ਨੂੰ ਕਸੀਦ ਕੇ ਕੁਝ ਮਤੇ ਉਸ ਇਕੱਤਰਤਾ ਦੇ ਵਿੱਚ ਪ੍ਰਵਾਨ ਕੀਤੇ ਤੇ ਜਿਸ ਨੂੰ ਗੁਰਮਤੇ ਦਾ ਰੂਪ ਦਿੱਤਾ ਗਿਆ। ਸੋ ਅੱਜ ਉਹੀ ਗੁਰਮਤਾ ਇਸ ਜਥੇ ਦੇ ਨਾਲ Sikh ਜਥਾ ਮਾਲਵਾ ਦੇ ਸਿੰਘਾਂ ਵੱਲੋਂ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਸਾਹਿਬ ਉੱਪਰ ਇੱਥੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਸੌਂਪਣ ਆਇਆ ਤੇ ਉਸ ਗੁਰਮਤੇ ਦੇ ਵਿੱਚ ਜਿਹੜੇ ਫੈਸਲੇ ਹੋਏ ਸੀਗੇ, ਉਹ ਫੈਸਲਿਆਂ ਦੇ ਵਿੱਚ ਜਿਹੜੇ ਮੋਟੇ ਤੌਰ ਤੇ ਇਹ ਸੀਗਾ ਕਿ ਜਿਹੜਾ ਗੁਰੂ Khalsa ਪੰਥ ਦੀ ਜਿਹੜੀ ਪਰਿਭਾਸ਼ਾ ਹੈ ਕਿ ਉਹ ਸਿਰਫ ਇੱਕ ਧੜੇ ਤੱਕ ਸੀਮਿਤ ਨਹੀਂ, ਉਹ ਨਾ ਹੀ ਸ਼੍ਰੋਮਣੀ ਕਮੇਟੀ ਤੇ ਨਾ ਹੀ ਸ਼੍ਰੋਮਣੀ ਅਕਾਲੀ ਦਲ। ਗੁਰੂ Khalsa ਪੰਥ ਦਾ ਬਹੁਤ ਵੱਡਾ ਪਸਾਰਾ ਹੈ, ਬਹੁਤ ਵੱਡਾ ਵਿਸਤਾਰ ਹੈ। ਸੋ ਜਿਹੜੀ ਪੰਥ ਦੀ ਪਰਿਭਾਸ਼ਾ ਜਿਹੜੀ ਬਦਲੀ ਜਾ ਰਹੀ ਹੈ ਕਿ ਇੱਕ ਧੜੇ ਤੱਕ ਸੀਮਿਤ ਕੀਤਾ ਜਾ ਰਿਹਾ, ਉਹ ਠੀਕ ਨਹੀਂ ਹੈ। ਸੋ ਇਸ ਪਰਿਭਾਸ਼ਾ ਨੂੰ ਦੁਬਾਰਾ ਤੋਂ ਇੱਥੇ ਦੱਸਿਆ ਗਿਆ, ਮਤੇ ਦੇ ਵਿੱਚ ਪ੍ਰਮਾਣਿਤ ਕੀਤਾ ਗਿਆ ਕਿ ਉਸ ਵਿੱਚ ਸਾਰੀਆਂ ਸੰਪਰਦਾਵਾਂ, ਸਾਰੇ ਦਲ ਪੰਥ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਪਰ ਟੇਕ ਰੱਖਦੇ ਆ, ਜੋ Sikh ਇਤਿਹਾਸ ਤੋਂ ਤੇ ਗੁਰਬਾਣੀ ਤੋਂ ਸੇਧ ਲੈਂਦੇ ਆ, ਰੋਸ਼ਨੀ ਲੈਂਦੇ ਆ, ਉਹ ਸਾਰੇ ਜੀਵ ਜਿਹੜੇ ਗੁਰੂ ਨਾਨਕ ਸਾਹਿਬ ਦੇ ਨਾਮ ਨੂੰ ਜਪਦੇ, ਉਹ ਗੁਰੂ Khalsa ਪੰਥ ਦੇ ਵਿੱਚ ਆਉਂਦੇ ਆ। ਸੋ ਉਸ ਤੋਂ ਬਾਅਦ ਅਗਲੇ ਮਤੇ ਦੇ ਵਿੱਚ ਇਹ ਪ੍ਰਮਾਣ ਕੀਤਾ ਗਿਆ ਕਿ ਜਿਹੜਾ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਪ੍ਰਬੰਧ ਹੈ ਜਾਂ ਇੱਥੇ ਦਾ ਜੋ ਵੀ ਫੈਸਲੇ ਲੈਣ ਦਾ ਜਿਹੜਾ ਤਰੀਕਾਕਾਰ ਆ, ਵਿਧੀ ਵਿਧਾਨ ਹੈ, ਉਹ ਗੁਰਮਤਿ ਅਨੁਸਾਰੀ ਨਹੀਂ ਆ। ਗੁਰਮਤਿ ਅਨੁਸਾਰੀ ਵਿਧੀ ਵਿਧਾਨ ਤਰੀਕੇ ਦੇ ਵਿੱਚ ਪੰਜ ਸਿੰਘ ਮੌਕੇ ਦੇ ਉੱਪਰ ਹੀ ਪੰਥਕ ਇਕੱਠ ਦੇ ਵਿੱਚ ਚੁਣੇ ਜਾਂਦੇ ਆ ਤੇ ਉਹ ਮੌਕੇ ਦੇ ਉੱਪਰ ਹੀ ਜਿਹੜੀਆਂ ਪੰਥ ਦੀਆਂ ਸ਼ਖਸੀਅਤਾਂ, ਨੁਮਾਇੰਦੇ ਆ, ਉਹਨਾਂ ਪਾਸੋਂ ਰਾਏ ਮਸ਼ਵਰੇ ਵਿਚਾਰ ਸੁਣਦੇ ਆ ਤੇ ਉਹਨਾਂ ਦੇ ਵਿੱਚੋਂ ਹੀ ਉਸ ਰਾਏ ਮਸ਼ਵਰਿਆਂ ਦੇ ਵਿੱਚੋਂ ਫੈਸਲਾ ਲਿਆ ਜਾਂਦਾ ਹੈ। ਤੇ ਹੁਣ ਜਿਹੜਾ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਪਰ ਜਿਹੜਾ ਵਿਧੀ ਵਿਧਾਨ ਹੈ ਕਿ ਉਹ ਪੰਜ ਸਿੰਘ ਇਕੱਠੇ ਹੁੰਦੇ ਆ, ਉਹ ਆਪਣੇ ਵਿੱਚੋਂ ਹੀ ਆਪਣੀ ਮਰਜ਼ੀ ਦੇ ਨਾਲ ਹੀ ਕੁਝ ਆਪਣਾ ਸਲਾਹ ਮਸ਼ਵਰਾ ਕਰਕੇ ਤੇ ਉਹ ਫੈਸਲੇ ਪੰਥ ਨੂੰ ਸੁਣਾ ਦਿੰਦੇ ਆ ਤੇ ਇਸੇ ਨੂੰ ਹੀ ਸਾਰੇ ਪੰਥ ਦਾ ਫੈਸਲਾ ਕਿਹਾ ਜਾਂਦਾ ਹੈ। ਅਜਿਹਾ ਕਰਨਾ ਗਲਤ ਹੈ। ਸੋ ਅਸਲ ਤਰੀਕਾ ਪੰਜ ਪ੍ਰਧਾਨੀ ਵਿਧੀ ਰਾਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਾਰੇ ਪੰਥ ਪਾਸੋਂ ਫੈਸਲੇ ਸੁਣੇ ਜਾਣ, ਫਿਰ ਉਸ ਸਾਰੇ ਫੈਸਲਿਆਂ ਰਾਏ, ਸਾਰੀਆਂ ਰਾਇਆਂ ਦੇ ਵਿੱਚੋਂ ਕੁਝ ਫੈਸਲੇ ਉਹ ਕਸ਼ੀਦੇ ਜਾਣ, ਉਹ ਤੱਤ ਕੱਢਿਆ ਜਾਵੇ ਤੇ ਉਹੀ ਜਿਹੜੇ ਫੈਸਲੇ ਨੇ ਉਹਨਾਂ ਨੂੰ ਗੁਰਮਤਿ ਆਖਿਆ ਜਾ ਸਕਦਾ। ਸੋ ਇਸ ਤਰ੍ਹਾਂ ਦਾ ਵਿਧੀ ਵਿਧਾਨ ਆ ਜਿਹੜਾ ਉਹ ਇੱਥੇ ਅਕਾਲ ਤਖ਼ਤ ਸਾਹਿਬ ਦੇ ਉੱਪਰ ਲਿਆਉਣਾ ਚਾਹੀਦਾ। ਸੋ ਇਸ ਤਰ੍ਹਾਂ ਦਾ ਮਸ਼ਵਰਾ ਦਿੱਤਾ ਗਿਆ ਤੇ ਅਗਲਾ ਮਸ਼ਵਰਾ ਇਹ ਦਿੱਤਾ ਗਿਆ ਕਿ ਜਿਹੜੀ ਤੀਹ ਅਗਸਤ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਦੇ ਸੰਬੰਧ ਵਿੱਚ ਜਿਹੜੀ ਉਹਨਾਂ ਦੀ ਪਾਟੋ ਧਾੜ ਹੋਈ ਹੈ, ਉਸ ਦੇ ਸੰਬੰਧ ਵਿੱਚ ਜਿਹੜਾ ਫੈਸਲਾ ਕਰਨਾ ਹੈ, ਉਸ ਫੈਸਲੇ ਨੂੰ ਪੰਥ, ਸਮੁੱਚਾ ਪੰਥ ਤਾਂ ਹੀ ਮੰਨਣ ਦਾ ਅਧਿਕਾਰੀ ਹੋਵੇਗਾ ਕਿ ਜੇਕਰ ਉਸ ਫੈਸਲੇ ਵਿੱਚ ਸਮੁੱਚੇ ਪੰਥ ਦੀਆਂ ਸੰਪਰਦਾਵਾਂ, ਦਲ ਪੰਥ, ਜਥੇ, ਸੇਵਾਦਾਰ, ਉਹ ਸਾਰੇ ਨੁਮਾਇੰਦੇ ਸੱਦੇ ਜਾਣ, ਉਹਨਾਂ ਦੀ ਰਾਏ ਲਈ ਜਾਵੇ। ਉਸ ਰਾਏ ਦੇ ਨਾਲ ਗੁਰਮਤਾ ਪੰਜ ਪ੍ਰਧਾਨੀ ਵਿਧੀ ਦੇ ਨਾਲ ਉਹ ਜਿਹੜੇ ਜਿਹੜਾ ਫੈਸਲਾ ਲਿਆ ਜਾਊਗਾ ਉਹੀ ਸਮੁੱਚੇ ਪੰਥ ਨੂੰ ਫੈਸਲਾ ਪ੍ਰਵਾਨ ਹੋਊਗਾ। ਜਿਹੜਾ ਉਸ ਮੌਕੇ ਦੇ ਉੱਪਰ ਚੁਣੇ ਪੰਜ ਸਿੰਘ ਫੈਸਲਾ ਲੈਣਗੇ, ਉਹੀ ਫੈਸਲਾ ਜਿਹੜੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਇਹ ਉਹੀ ਫੈਸਲਾ ਸੰਗਤ ਨੂੰ ਸੁਣਾਉਣਗੇ, ਨਾ ਕਿ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਆਪਣੇ ਵੱਲੋਂ ਕੋਈ ਫੈਸਲਾ ਬਣਾ ਕੇ ਲੈ ਆਉਣ ਤੇ ਉਸ ਨੂੰ ਸੰਗਤ ਵਿੱਚ ਸੁਣਾ ਦੇਣ। ਇਸ ਤਰ੍ਹਾਂ ਦਾ ਕੋਈ ਫੈਸਲਾ ਸੰਗਤ ਨੂੰ ਪ੍ਰਵਾਨ ਨਹੀਂ ਹੋਏਗਾ। ਸੰਗਤ ਦਾ ਫੈਸਲਾ ਗੁਰਮਤਾ ਵਿਧੀ, ਪੰਜ ਪ੍ਰਧਾਨੀ ਵਿਧੀ ਦੇ ਰਾਹੀਂ ਲਿਆ ਹੋਇਆ ਹੀ ਸਮੁੱਚੀ ਸੰਗਤ ਨੂੰ ਪ੍ਰਵਾਨ ਹੋਏਗਾ। ਸੋ ਇਸ ਤਰ੍ਹਾਂ ਦੇ ਜਿਹੜੇ ਗੁਰਮਤੇ ਦੇ ਵਿੱਚ ਜਿਹੜੇ ਮਤੇ ਪ੍ਰਵਾਨ ਕੀਤੇ ਗਏ ਸੀਗੇ, ਉਹ ਸਾਰੇ ਮਤੇ ਇੱਥੇ ਅਕਾਲ ਤਖ਼ਤ ਸਾਹਿਬ ਦੇ ਉੱਪਰ ਸੌਂਪਣ ਦੇ ਲਈ ਅੱਜ ਜਥੇ ਦੇ ਰੂਪ ਵਿੱਚ ਜਿਹੜਾ ਉੱਥੇ ਇੱਕ ਉਹਨਾਂ ਹੀ ਮਤਿਆਂ ਦੇ ਵਿੱਚ ਇੱਕ ਮਤਾ ਸੀ ਕਿ ਇੱਕ ਜਥਾ ਬਣੇਗਾ, ਉਹ ਜਥਾ ਸਾਰੇ ਦਲ ਪੰਥ ਤੇ ਅਕਾਲ ਤਖ਼ਤ ਸਾਹਿਬ ਦੇ ਉੱਪਰ ਜਾ ਕੇ ਸਾਰੀਆਂ ਪੰਥ ਦੀਆਂ ਨੁਮਾਇੰਦਾ ਜਥੇਬੰਦੀਆਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਇਹ ਗੁਰਮਤੇ ਦੀਆਂ ਕਾਪੀਆਂ ਸੌਂਪੇਗਾ ਤੇ ਉਹਨਾਂ ਅੱਗੇ ਬੇਨਤੀਆਂ ਕਰੇਗਾ ਕਿ ਜਿਹੜੀ ਅਕਾਲ ਤਖ਼ਤ ਸਾਹਿਬ ਉੱਪਰ ਜਿਹੜੀ ਫੈਸਲੇ ਲੈਣ ਦੀ ਵਿਧੀ ਵਿਧਾਨ ਹੈ, ਮਰਿਆਦਾ ਹੈ, ਉਹ ਗੁਰਮਤੇ ਅਨੁਸਾਰ ਹੀ ਪ੍ਰਵਾਨ ਕੀਤੀ ਜਾਣੀ ਚਾਹੀਦੀ ਹੈ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।